ਹਾਂਜੀ ਮਾਤਾ ਜੀ, ਕਿੱਥ- ਕਿਹੜੀ ਜਗ੍ਹਾ ਆਏ ਆਪਾਂ ਜੀ?
ਚੌਂਹਠ ਖੇੜੀ।
ਇਹ ਬੇਬੇ ਜੀ, ਕੀ ਆਪਣੇ ਜਿਹੜਾ ਮੁੰਡਾ ਆਪਣਾ, ਇਹਨੂੰ ਕੀ ਪ੍ਰੋਬਲਮ ਸੀ, ਕੀ ਤਕਲੀਫ ਸੀ ਇਹਨੂੰ ਜੀ?
ਆਹੀ ਆ ਜੀ, ਆਹ ਪਾਣੀ ਭਰ ਗਿਆ ਕਿਡਨੀਆਂ ਚ, ਨੁਕਸ ਪੈ ਗਿਆ ਸਾਰੇ।
ਅੱਛਾ, ਕਿਡਨੀਆਂ ਦੇ ਵਿੱਚ ਦੀ ਚ ਪ੍ਰੋਬਲਮ ਆ ਗਈ, ਕਿਡਨੀ ਦੇ ਵਿੱਚ ਦਿੱਕਤ ਸੀ ਜੀ।
ਹਾਂ। ਹਾਂਜੀ। ਹਾਂਜੀ, ਦਰਦ ਦਰਦ ਹੁੰਦਾ।
ਇਹ ਹੁਣ ਤੁਸੀਂ ਜਿਹੜੇ ਬਾਬੇ ਦੇ ਡੇਰੇ 'ਚ ਆਏ ਹੋ, ਇਹ ਕਿੰਨੀ ਵਾਰ ਆਏ ਹੋ ਜੀ?
ਹਾਂਜੀ। ਆਹ ਦੋ ਤੀ- ਤੀਜੀ ਵਾਰ ਆਇਆ।
ਤੀਜੀ ਵਾਰ ਆਏ ਹੋ।
ਹਾਂਜੀ।
ਇਸ ਤੋਂ ਪਹਿਲਾਂ ਤੁਸੀਂ ਕਿਹੜੇ ਹਸਪੀਟਲ 'ਚ ਗਏ ਤੇ ਜੀ?
ਪਹਿਲਾਂ ਸਮਾਣੇ ਗਏ ਤੇ।
ਹਸਪੀਟਲ ਦੇ ਵਿੱਚ ਗਏ?
ਹਾਂਜੀ।
ਕੋਈ ਆਰਾਮ ਨਹੀਂ ਆਇਆ?
ਨਾ ਜੀ।
ਫਿਰ ਚੰਡੀਗੜ੍ਹ ਕਿੱਥੇ ਗਏ ਤੇ?
ਚੰਡੀਗੜ੍ਹ ਕਿੱਥੇ ਗਏ?
ਪੀ ਅੱਛਾ, ਪੀਜੀਆਈ।
ਪੀਜੀ ਪੀਜੀਆਈ।
ਪੀਜੀਆਈ ਤੋਂ ਵੀ ਆਰਾਮ ਨਹੀਂ ਹੋਇਆ ਜੀ?
ਨਾ ਜੀ।
ਹੁਣ ਤੁਸੀਂ ਤੀਜਾ ਹਫਤਾ ਹੋ ਗਿਆ ਤੁਸੀਂ ਡੇਰਾ ਦੁਖੀਆਂ ਦੇ ਸਹਾਰੇ ਦੇ ਵਿੱਚ ਆਏ ਹੋ।
ਹਾਂਜੀ। ਹਾਂ ਹਾਂਜੀ।
ਹੁਣ ਫਰਕ ਹੈ ਕੁਝ?
ਹੁਣ ਫਰਕ, ਹਾਂ ਜੀ, ਹੁਣ ਫਰਕ ਲੱਗਦਾ।
ਫਰਕ ਲੱਗਦਾ ਹੈ ਜੀ?
ਹਾਂ ਜੀ, ਲੱਗਦਾ।
ਤੇ ਆਪਾਂ ਵੀਰ ਜੀ ਤੇ ਵੀ ਪੁੱਛ ਲੈਂਦੇ ਆ।
ਹਾਂਜੀ।
ਕਿਵੇਂ ਵੀਰ ਜੀ, ਫਰਕ ਲੱਗਦਾ ਜੀ?
ਹਾਂਜੀ, ਫਰਕ ਹੈ ਪਹਿਲਾਂ ਨਾਲੋਂ ਜੀ।
ਪਹਿਲਾਂ ਤੁਸੀਂ ਚੰਡੀਗੜ੍ਹ ਦੇ ਵਿੱਚ ਵੀ ਇਲਾਜ ਕਰਾਇਆ ਹੈ ਜੀ?
ਹਾਂਜੀ।
ਪੀਜੀਆਈ ਚ?
ਹਾਂਜੀ।
ਅਹ ਕੀ ਉੱਥੇ ਫਰਕ ਨਹੀਂ ਪਿਆ ਜੀ?
ਨਹੀਂ ਜੀ।
ਅੱਛਾ, ਪੀਜੀਆਈ ਚ ਫਰਕ ਨਹੀਂ ਪਿਆ।
ਨਹੀਂ।
ਫਿਰ ਸਮਾਣੇ ਵੀ ਹੋ- ਤਿੰਨ ਹਫ਼ਤੇ ਹੋ ਗਏ ਤੁਹਾਨੂੰ ਆਉਂਦੇ ਨੂੰ।
ਹਾਂਜੀ।
ਇੱਥੇ ਬਾਬਾ ਜੀ ਦਰਸ਼ਨਜੀਤ ਸਿੰਘ ਕੋਲ ਤੁਸੀਂ ਆਏ ਹੋ, ਅਹ ਫਰਕ ਪਿਆ ਕੁਛ ਜੀ?
ਹਾਂਜੀ, ਫਰਕ ਪਿਆ ਜੀ।
ਸੌ ਚੋਂ ਕਿੰਨੇ ਪਰਸੈਂਟ ਫਰਕ ਪੈ ਗਿਆ ਜੀ?
ਸੌ ਦੇ ਵਿੱਚੋਂ ਪੈ ਗਿਆ ਜੀ, ਚਾਲੀ ਕੁ ਪਰਸੈਂਟ ਪੈ ਗਿਆ ਫਰਕ ਆਪਾਂ।
ਅੱਛਾ, ਚਾਲੀ ਚਾਲੀ ਪੰਤਾਲੀ ਫਰਕ ਪਰਸੈਂਟ ਮਤਲਬ ਫਰਕ ਮਤਲਬ ਮੋੜ ਪੈ ਗਿਆ ਹੈ ਜੀ।
ਹਾਂ, ਪੈ ਗਿਆ ਜੀ। ਹਾਂਜੀ, ਮੋੜ ਪੈ ਗਿਆ ਜੀ।
ਜਿਹੜਾ ਕਿ ਜਦ ਕਿ ਜਿਹੜਾ ਪੀਜੀਆਈ ਦੇ ਵਿੱਚ ਤੁਹਾਨੂੰ ਅ, ਇਲਾਜ ਕਰਾਇਆ ਕੋਈ ਫਰਕ ਨਹੀਂ, ਸਮਾਣੇ ਹਸਪੀਟਲ 'ਚ ਪਰ- ਇਲਾਜ ਕਰਾਇਆ ਕੋਈ ਫਰਕ ਨਹੀਂ, ਪਰ ਬਾਬਾ ਜੀ ਦੀ ਦਵਾਈ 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 ਦਿੱਤੀ ਇਹਨਾਂ ਨੇ?
ਹਾਂਜੀ, ਦੋ ਦਵਾਈ ਦਿੱਤੀ ਹੈ ਜੀ।
ਉਦੋਂ ਦਿੱਤੀ ਸੀ ਪਹਿਲਾਂ ਆਏ ਤੇ।
ਅੱਛਾ, ਦਵਾਈ ਵੀ ਦਿੱਤੀ ਹੈ ਨਾਲ ਦ- ਦੁਆ ਦੇ ਨਾਲ ਦਵਾਈ ਵੀ ਦਿੱਤੀ ਹੈ ਜੀ।
ਹਾਂ, ਹਾਂਜੀ।
ਤੇ ਅੱਜ ਤੀਸਰੇ ਹਫ਼ਤੇ ਦੇ ਵਿੱਚ ਆਏ ਹੋ ਤੁਸੀਂ।
ਹਾਂਜੀ।
ਮਹਾਰਾਜ ਕਿਰਪਾ ਕਰਦਾ ਹੈ, ਠੀਕ ਹੋ ਜਾਣਾ, ਬਿਲਕੁਲ ਠੀਕ ਹੋ ਜਾਣਾ, ਕੋਈ ਗੱਲ ਨਹੀਂ। ਜਿੱਥੇ ਤੱਕ ਪਰਮਾਤਮਾ ਅਸੀਂ ਪੂਰਾ ਆਪਣਾ ਜ਼ੋਰ ਲਾਵਾਂਗੇ ਕੋਲੇ, ਜਿੱਥੇ ਤੱਕ ਹੈਗਾ ਅਸੀਂ ਆਪਣਾ ਪੂਰਾ ਜ਼ੋਰ ਲਾਉਂਦੇ ਹਾਂ, ਠੀਕ ਹੈ ਨਾ। ਜਿੰਨੇ ਸਾਡੇ ਕੋਲ ਮਰੀਜ਼ ਪਹੁੰਚਦੇ ਨੇ ਉਰੇ, ਅਸੀਂ ਸਭ ਨੂੰ ਪੂਰੀ ਮਦਦ ਕਰਦੇ ਜਿੰਨੇ ਜੋਗੇ ਹੈਗੇ ਆ। ਜਿੰਨਾ ਸਾਡੇ ਕੋਲ ਪਰੋਖਾ ਸੀ ਉਹ ਪੂਰੀ ਮਦਦ ਕਰਦੇ ਆ। ਹਰ ਬੰਦੇ ਨੂੰ ਗਲ ਨਾਲ ਲਾਉਂਦੇ ਆ, ਕਿਸੇ ਬੰਦੇ ਨੂੰ ਕਿਸੇ ਨੂੰ ਇਹ ਨਹੀਂ ਦਿੰਦੇ ਵੀ ਧੱਕਾ ਦਿੰਦੇ ਆ। ਹਰ ਬੰਦੇ ਨੂੰ ਪੂਰੀ ਤਰੀਕੇ ਦੇ ਨਾਲ ਉਹਦੇ ਨਾਲ ਗੱਲਬਾਤ ਕਰਕੇ, ਉਹਦੀ ਸਮੱਸਿਆ ਸੁਣ ਕੇ, ਕਿਸੇ ਕੋਲ ਨਹੀਂ ਪੈਸਾ, ਉਹਦੇ ਨਾਲ ਅਸੀਂ ਪੂਰਾ ਮਸਲਾ ਹੱਲ ਕਰਦੇ ਆ। ਬਾਪੂ ਜੀ ਆਏ ਨੇ, ਬਾਪੂ ਜੀ ਉੱਤੇ ਕੋਈ ਪੈਸਾ ਮੰਗਿਆ ਅਸੀਂ? ਉਹ ਲੱਤਾ ਤਾਂ ਨਹੀਂ। ਅਸੀਂ ਜਿੱਥੇ ਤੱਕ ਹੈਗਾ ਪੂਰੀ ਮਦਦ ਕਰਦੇ। ਜਿਹੜੀ ਸਾਡੇ ਪਰੋਖੋ ਨਹੀਂ ਹੈਗੇ, ਅਸੀਂ ਉਹਨੂੰ ਕਹਿੰਦੇ ਨੇ ਵੀ ਆਹ ਕੰਮ ਕਰਨਾ ਭਾਈ, ਠੀਕ ਹੈ ਨੇ। ਜਿੰਨੀ ਸਾਡੇ ਕੋਲ ਪਰੋਖੋ ਆ, ਸਾਰੀ ਅਸੀਂ ਪੂਰੀ ਦਵਾਈ ਫ੍ਰੀ ਦਿੰਦੇ ਆ। ਜਿੰਨੇ ਵੀ ਇੱਥੇ ਸੰਗਤ, ਕਿਸੇ ਦਾ ਇਹ ਨਹੀਂ ਹੈਗਾ ਵੀ ਕਿਸੇ ਨੂੰ ਕਹਿੰਦੇ ਵੀ ਸਾਨੂੰ ਹੁਣੇ ਰੱਖ ਕੇ ਜਾਓ। ਅਸੀਂ ਉਹਨੂੰ ਕਿਹਾ ਭਾਈ ਆ ਜਾਓ, ਕੋਈ ਗੱਲ ਨਹੀਂ ਹੈਗੀ, ਜਿਹੜਾ ਹੈਗਾ ਮੈਂ ਹੱਲ ਕਰ ਦੇਣਾ ਬਸ, ਠੀਕ ਹੈ ਨਾ। ਕਿਰਪਾ ਹੋ ਜਾਣਾ, ਮਹਾਂਪੁਰਸ਼ਾਂ ਸਾਧੂਆਂ ਦੀ ਕਿਰਪਾ ਹੋ ਜਾਣੀ ਆ। ਮਹਾਂਪੁਰਸ਼ ਇਹ ਕੰਮ, ਸਾਧੂ ਸੰਤ ਇਹ ਚੀਜ਼ਾਂ ਨੂੰ ਰਹਿਮ ਕਰਿਆ ਕਰਦੇ, ਸਾਧੂ ਸੰਤ ਰਹਿਮ ਕਰਿਆ ਕਰਦੇ, ਹੋਰ ਕੋਈ।
ਬਾਬਾ ਜੀ ਸਵੇਰ ਦਾ ਕਹਿ ਰਿਹਾ ਨਹੀਂ ਆਉਂਦਾ ਨਹੀਂ ਉਹ।
ਨਹੀਂ, ਬਾਬਾ ਜੀ ਕਹਿੰਦੇ ਪੀਜੀ ਕਹਿ ਰਹੇ ਨੇ ਵੀ ਪੀਜੀਆਈ 'ਚ ਫਰਕ ਨਹੀਂ ਪਿਆ ਜੀ ਤੇ ਨਾ ਸਮਾਣੇ ਹਸਪੀਟਲ ਦੇ ਵਿੱਚ, ਪਰ ਉਰੇ ਕਹਿੰਦੇ ਆਏ ਆ ਅਸੀਂ, ਅੱਜ ਤੀਜਾ ਹਫ਼ਤਾ, ਕਹਿੰਦੇ ਫਰਕ ਪਿਆ ਇੱਥੇ ਹੈਗਾ ਕਹਿੰਦੇ।
ਦੇਖੋ ਗੱਲ ਕੀ ਆ, ਜਿਹੜਾ ਪ੍ਰਮਾਤਮਾ ਦਾ ਸੰਤਾਂ ਦਾ ਦਰ ਆ, ਸੰਤਾਂ ਦੇ ਦਰ ਉੱਤੇ ਆ ਕੇ ਸ਼ਾਂਤੀ ਮਿਲਦੀ ਹੈ। ਮਹਾਪੁਰਸ਼ਾਂ ਦਾ ਅਸਥਾਨ ਇਹ ਹੁੰਦਾ ਹੈ ਸਾਧੂਆਂ ਦਾ। ਸਾਧੂ ਦਾ ਮਤਲਬ ਸ਼ਾਂਤੀ, ਸਾਧੂ ਦਾ ਮਤਲਬ ਹਰ ਬੰਦੇ ਦਾ ਸਹਾਰਾ ਬਣਨਾ, ਸਾਧੂ ਦਾ ਮਤਲਬ ਹੈਗਾ ਬੰਦੇ ਨੂੰ ਸੇਧ ਦੇਣੀ, ਸਾਧੂ ਦਾ ਮਤਲਬ ਹੈਗਾ ਹਰ ਬੰਦੇ ਦਾ ਸਹਾਰਾ ਬਣ ਕੇ ਸਾਧੂ ਰਹਿੰਦੇ ਨੇ। ਸਾਧੂ ਸੰਤ ਕੋਈ ਉੱਚੀਆਂ ਇਹ ਨਹੀਂ ਗੱਲ ਕਰਦੇ ਹੈਗੇ ਵੀ ਅਸੀਂ ਉੱਚੇ ਹਾਂ, ਅਸੀਂ ਤਾਂ ਸੰਗਤ ਦੇ ਦਾਸ ਹੁੰਦੇ ਹਾਂ। ਸੰਗਤ ਦਾ ਦਾਸ ਜੋ ਹੁੰਦਾ ਹੈ, ਇਹ ਪ੍ਰਮਾਤਮਾ ਕਿਰਪਾ ਕਰਦਾ ਹੈ, ਇਹ ਮਹਾਰਾਜ ਕਿਰਪਾ ਕਰਨ ਵਾਲੇ ਆ। ਅਸੀਂ ਤਾਂ ਸੰਤ ਮਹਾਪੁਰਸ਼ਾਂ ਨੂੰ ਸਾਲੀ ਸਾਹਿਬ ਵਾਲੇ ਮੇਰੇ ਮਾਲਕ, ਜਿਹੜੇ ਸੰਤ ਮਹਾਰਾਜ ਸੰਤ ਮਹਾਰਾਜ ਜੀਤ ਸਿੰਘ ਜੀ ਮਹਾਰਾਜ, ਜਿਨ੍ਹਾਂ ਦੇ ਛੋਟੇ ਬਚਪਨ ਦੇ ਅਸੀਂ ਸੰਤਾਂ ਦੇ ਨਾਲ ਰਹੇ, ਜੇ ਸੰਤਾਂ ਨੇ ਬਚਨ ਕੀਤੇ ਉਹਨਾਂ ਦੇ ਬਚਨਾਂ ਨੂੰ ਅਸੀਂ ਮਹਾਪੁਰਸ਼ਾਂ ਦੇ ਨੂੰ ਆਪਣੇ ਦਿਲ ਦੇ ਵਿੱਚ ਵਸਾਇਆ ਹੋਇਆ, ਸੱਤ ਬਚਨ ਕਰਕੇ ਮੰਨੇ ਹੋਏ ਨੇ। ਇਹ ਸੱਤ ਬਚਨਾਂ ਦੇ ਨਾਲ ਹੀ ਸੰਸਾਰ ਤਰ ਰਿਹਾ ਹੈ।
ਇਹ ਬਾਬਾ ਜੀ, ਤੁਸੀਂ ਪਰਮਾ- ਜਿਹੜੀ ਦੁਆ ਦੇ ਨਾਲ ਨਾਲ ਦਵਾਈ ਵੀ ਦਵਾਈ ਵੀ ਕਰਦੇ ਜੀ ਨਾਲ?
ਦੇਖੋ, ਦਵਾਈ ਜਿਹੜੀ ਦਵਾਈ ਆ, ਦਵਾਈ ਮਹਾਪੁਰਸ਼ਾਂ ਦੇ ਕੋਲੋਂ ਅਸੀਂ ਮੁੱਲਾਂਪੁਰ ਸਾਹਿਬ ਜਿਹੜੇ ਮੁੱਲਾਂਪੁਰ ਵਾਲੇ ਸੰਤ ਤੇ ਉਹਨਾਂ ਦੇ ਅਸੀਂ ਬਚਨਾਂ ਨਾਲ ਹੋਏ ਹੋਏ ਆ। ਜਿਹੜੇ ਮਹਾਰਾਜ ਪੁਸ਼ਪਾਨੰਦ ਮਹਾਰਾਜ ਹੋਏ, ਉਹਨਾਂ ਨੇ ਮਹਾਰਾਜ ਨੇ ਸੰਤਾਂ ਨੇ ਕਿਹਾ ਤਾਂ ਮਾਤਾ ਸਾਡੀ ਸੱਤ ਸਾਲ ਜਾਂਦੀ ਰਹੀ, ਮਹਾਰਾਜ ਕੋਈ ਕਿਰਪਾ ਨਹੀਂ ਹੋਈ। ਮਹਾਰਾਜ ਕਹਿੰਦੇ ਭਾਈ ਕਿਰਪਾ ਹੋਊਗੀ, ਇੱਕ ਛੱਡ ਦੋ ਬੇਟੇ ਹੋਣਗੇ, ਇੱਕ ਸਾਧੂ ਹੋਊਗਾ, ਇੱਕ ਮੇਰਾ, ਇੱਕ ਤੇਰਾ। ਇਹ ਸੰਤਾਂ ਦੇ ਅਹ, ਕਿਰਪਾ ਹੁੰਦੀ ਆ। ਮੈਂ ਮਹਾਂਪੁਰਸ਼ਾਂ ਕੋਲ ਜਾਇਆ ਕਰਦਾ, ਉੱਥੇ ਦਵਾਈਆਂ ਦਾ ਕੰਮ ਮਹਾਂਪੁਰਸ਼ਾਂ ਨੇ ਜੋ ਸਾਨੂੰ ਗੁਣ ਦਿੱਤਾ ਸੀ ਉਹ ਮਹਾਂਪੁਰਸ਼ਾਂ ਗੁਣ ਦਿੱਤਾ। ਮਹਾਂਪੁਰਸ਼ਾਂ ਸਾਲੀ ਸਾਹਿਬ ਵਾਲਿਆਂ ਕੋਲੋਂ ਬਚਪਨ ਦੇ ਵਿੱਚ ਲਗਨ ਲੱਗੀ ਹੋਈ ਸੀ ਸਾਨੂੰ। ਸਾਡਾ ਗਲ ਜਿਸ ਟਾਈਮ ਪੱਕ ਗਿਆ, ਮਹਾਂਪੁਰਸ਼ਾਂ ਨੇ ਬਚਨ ਹੀ ਕੀਤੇ, ਅਸੀਂ ਮਹਾਂਪੁਰਸ਼ਾਂ ਦੇ ਬਚਨਾਂ ਦੇ ਉੱਤੇ ਹੀ ਤੇ ਉਹਨਾਂ ਦੀ ਪਾਲਣਾ ਤੇ ਮਹਾਂਪੁਰਸ਼ਾਂ ਦੇ ਬਚਨਾਂ ਉੱਤੇ ਪਹਿਰਾ ਦੇ ਰਹੇ ਹਾਂ। ਅਸੀਂ ਅਸੀਂ ਉਹ ਪਹਿਰਾ ਦੇ ਰਹੇ ਹਾਂ ਮਹਾਂਪੁਰਸ਼ਾਂ ਦੇ ਬਚਨ ਜੋ ਕੀਤੇ ਹੋਏ ਨੇ ਸੰਤਾਂ ਦੇ ਬਚਨਾਂ ਦੇ, ਉਹ ਉੱਥੇ ਕਰਕੇ ਸੰਗਤ ਦੇ ਮਹਾਂਪੁਰਸ਼ਾਂ ਦੇ ਮੂਹਰੇ ਅਰਦਾਸ ਕਰੀਦੀ ਆ। ਧੰਨ ਧੰਨ ਬਾਬਾ ਚਰਪਰਦਾਸ ਮਹਾਂਪੁਰਸ਼ਾਂ ਮੂਹਰੇ ਅਰਦਾਸ ਕਰੀਦੀ ਆ। ਸੰਤਾਂ ਦੀ ਅਰਦਾਸ ਦੇ ਨਾਲ ਵੱਡੀ ਵੱਡੀ cancer, sugar, H I AIDS, ਵੱਡੀ ਵੱਡੀ ਬਿਮਾਰੀਆਂ ਇੱਥੇ ਤੇ ਕੱਟਦੀਆਂ ਤੇ ਵੱਡੀਆਂ ਵੱਡੀਆਂ ਬਿਮਾਰੀਆਂ ਕੱਟੀਆਂ ਜਾਂਦੀਆਂ। ਜਿਹੜੇ ਇੱਥੇ ਸੰਗਤ ਆ, ਸੰਗਤ ਨੂੰ ਆ ਕੇ ਪੁੱਛ ਲਓ ਵੀ ਕੱਡੀ ਕੱਡੀ ਬਿਮਾਰੀਆਂ ਦੇ ਰੋਗ ਇੱਥੇ ਜੜ ਤੋਂ ਮਹਾਂਪੁਰਸ਼ ਬਿਲਕੁਲ ਹੀ ਮਿਟ- ਮਿਟਾ ਦਿੰਦੇ ਨੇ। ਜਿਹੜੇ ਇੱਥੇ ਸੰਗਤ ਜੈ ਜੈ ਕਰ ਕਰਕੇ ਜਾਂਦੀ ਆ ਤੇ ਰੋਂਦੇ ਆਉਂਦੇ ਨੇ ਤੇ ਹੱਸਦੇ ਜਾਂਦੇ ਨੇ। ਇਹ ਕਿਹਦੀ ਕਿਹਦੀ ਕਿਰਪਾ ਹੈ?
ਬਾਬਾ ਜੀ,
ਮਹਾਂਪੁਰਸ਼ਾਂ ਦੀ, ਸਾਧੂਆਂ ਦੀ ਕਿਰਪਾ ਹੈ।
ਜੇਕਰ ਤੁਹਾਨੂੰ ਬਾਬਾ ਜੀ ਮਿਲਣਾ ਹੋਵੇ ਫਿਰ ਸਮਾਂ ਕੋਈ ਕਿਹੜਾ ਸਮਾਂ ਮਿਲ ਸਕਦਾ ਤੁਹਾਨੂੰ ਕੋਈ?
ਦੇਖੋ, ਜੇ ਕੋਈ ਦੁਖੀ ਹੈ ਬਹੁਤ ਜ਼ਿਆਦਾ, ਅਸੀਂ ਉਹਨੂੰ ਮਿਲਣ ਦਾ ਕੋਈ ਸਾਡਾ ਸਮਾਂ ਨਹੀਂ। ਸਾਨੂੰ ਤਾਂ ਸਮਾਂ ਉਹੀ ਆ ਜੋ ਸਾਡੇ ਕੋਲ ਦੁਖੀ ਆ ਆ ਗਿਆ, ਉਹਦੇ ਵਾਸਤੇ ਹਰ ਟਾਈਮ ਸਮਾਂ ਹੈ। ਉਹਦੇ ਵਾਸਤੇ ਕੋਈ ਸਮਾਂ ਨਹੀਂ, ਕੋਈ ਸਪੈਸ਼ਲ ਮਿਲਣ ਦਾ ਸਮਾਂ ਨਹੀਂ ਹੈਗਾ ਵੀ ਜੇ ਕੋਈ ਦੁਖੀਆ ਵਿਚਾਰਾ ਆ ਗਿਆ ਉਹਨੂੰ ਮਿਲਦੇ ਹਾਂ ਅਸੀਂ ਉੱਠ ਕੇ, ਚਾਹੇ ਔਖੇ ਥੱਕੇ ਵੀ ਹੋਈਏ ਫਿਰ ਵੀ ਉਹਨੂੰ, ਚਾਹੇ ਅਸੀਂ ਘੰਟਾ ਲੇਟ ਮਿਲੀਏ, ਪਰ ਮਿਲਣਾ ਜ਼ਰੂਰ ਅਸੀਂ ਉਹਨਾਂ ਨੂੰ, ਕਿਉਂਕਿ ਤ- ਬਹੁਤ ਥੱਕ ਜਾਂਦੇ ਆ, ਸੰਗਤ ਬਹੁਤ ਜ਼ਿਆਦਾ ਥ- ਥੱਕ ਜਾਂਦੇ ਆ। ਥੱਕਣ ਤੋਂ ਬਾਅਦ ਫਿਰ ਵੀ ਅਸੀਂ ਉਹਨੂੰ ਕਹਿੰਦੇ ਭਾਈ ਬਿਠਾ ਲਓ, ਅੱਧਾ ਘੰਟਾ ਉਹ ਬੈਠਣ ਆਰਾਮ ਕਰਨ, ਵੀ ਅਸੀਂ ਉਹਨਾਂ ਨੂੰ ਮਿਲਾਂਗੇ ਜ਼ਰੂਰ, ਉਹਨਾਂ ਦੀ ਗੱਲਬਾਤ ਸੁ- ਜ਼ਰੂਰ ਸੁਣਾਂਗੇ, ਦੁੱਖ ਸੁਣਾਂਗੇ ਉਹਨਾਂ ਦਾ।
ਤੁਸੀਂ ਦੁਆ ਵੀ ਕਰਦੇ ਹੋ, ਦਵਾਈ ਵੀ ਦਿੰਦੇ ਹੋ, ਮੈਂ ਦੇਖਿਆ, ਮੈਂ ਵੀ ਦੇਖ ਰਿਹਾ ਸਵੇਰ ਤੋਂ, ਅੱਗੇ ਵੀ ਦੇਖਦਾ, ਤੁਸੀਂ ਪੈਸਿਆਂ ਦੀ ਕੋਈ ਤੁਹਾਡੀ ਕੋਈ ਮੰਗ ਨਹੀਂ, ਕੋਈ ਪੈਸੇ ਨਹੀਂ ਲੈਂਦੇ ਤੁਸੀਂ।
ਦੇਖੋ, ਪਰਮਾਤਮਾ ਜਿਹੜੀ ਕੁਦਰਤ ਚੀਜ਼ ਆ, ਜੇ ਅਸੀਂ ਪੈਸੇ ਨੂੰ ਮੁੱਖ ਰੱਖ ਲਾਂਗੇ ਤਾਂ ਇਹ ਸੰਸਾਰੀ ਲੋਕਾਂ ਜੀਵਾਂ ਦਾ ਭਲਾ ਨਹੀਂ ਹੋਣਾ। ਪੈਸਾ ਪੈਸੇ ਦੇ ਨਾਲ ਕਦੇ ਪਰਮਾਤਮਾ ਨਹੀਂ ਖਰੀਦਿਆ ਜਾਂਦਾ, ਉਹ ਸਰਧਾ ਨਾਲ ਖਰੀਦਿਆ ਜਾਂਦਾ। ਜਿਹਦੇ ਅੰਦਰ ਸਰਧਾ ਹੈ, ਉਹ ਇੱਥੇ ਦੇ ਆਉਂਦਾ ਪਹਿਲੀ ਵਾਰ 'ਚ ਠੀਕ ਹੋ ਜਾਂਦਾ ਹੈ ਸਰਧਾ ਦੇ ਨਾਲ। ਜਿਹਦੇ ਅੰਦਰ ਵਿਸ਼ਵਾਸ ਨਹੀਂ, ਇੱਕ ਵਾਰ ਆਉਂਦਾ ਤੇ ਦੂਜੀ ਵਾਰ ਕਹਿਣਾ ਪਤਾ ਨਹੀਂ ਠੀਕ ਹੋਊਗਾ, ਪਤਾ ਨਹੀਂ ਹੋਊਗਾ, ਉਹ ਫੇਰ ਭਾਈ ਅਗਲੇ ਦੀ ਮਰਜ਼ੀ ਆ, ਉਹਨੂੰ ਅਸੀਂ ਕਹਿ ਨਹੀਂ ਸਕਦੇ ਕੁਝ ਵੀ। ਅੱਜ ਤਾਂ ਉਹ ਸਰਧਾ ਵਾਲਿਆਂ ਦੀ ਗੱਲ ਕਰਦਾ, ਜਿਹੜੇ ਸਰਧਾ ਨਾਲ ਵਿਸ਼ਵਾਸ ਨਾਲ ਇੱਥੇ ਆਉਂਦੇ ਨੇ, ਉਹਨਾਂ ਦੇ ਮਹਾਰਾਜ ਕਿਰਪਾ ਕਰਦਾ, ਉਹਨਾਂ ਦੇ ਉੱਤੇ ਰਹਿਮਤਾਂ ਕਰਦਾ ਤੇ ਉਹਨਾਂ ਦਾ ਭਲਾ ਕਰਦਾ। ਕਿਡਨੀਆਂ, ਸ਼ੂਗਰ, ਕੈਂਸਰ, ਐਚ I AIDS ਤੱਕ ਵੱਡੀ ਵੱਡੀਆਂ ਬਿਮਾਰੀਆਂ ਤੇ ਮਹਾਰਾਜ ਇੱਥੇ ਤੇ ਜੜ ਤੋਂ ਮੁਕਾ ਦਿੰਦਾ ਮੇਰਾ ਸ਼ਹਿਨਸ਼ਾਹ ਮਹਾਰਾਜ, ਕਿਉਂਕਿ ਇਹ ਪਰਮਾਤਮਾ ਦੇ ਵਿਸ਼ਵਾਸ ਕਰਨ ਵਾਲੇ ਨੂੰ ਹਮੇਸ਼ਾ ਹੀ ਤਰਦਾ ਏ। ਜਿਹੜਾ ਬ- ਪਰਮਾਤਮਾ ਦੇ ਵਿਸ਼ਵਾਸ ਕਰਦਾ, ਪਰਮਾਤਮਾ ਕੁਦਰਤ ਅੱਜ ਹੈ ਕਿ ਕੁਦਰਤ ਇਹ ਨਹੀਂ ਹੈਗਾ ਵੀ ਹੈ ਹੀ ਨਹੀਂ, ਕੁਦਰਤ ਅੱਜ ਹੈ। ਪਰਮਾਤਮਾ ਵੀ ਅੱਜ ਇਸ ਸੰਸਾਰ ਦੀ ਧਰਤੀ ਉੱਤੇ ਕੰਮ ਸਾਧੂ ਸੰਤ ਮਹਾਪੁਰਸ਼ ਜਿੰਨੇ ਵੀ ਪੂਰੇ ਪੰਜਾਬ ਦੇ ਮਹਾਪੁਰਸ਼ ਨੇ, ਇਹ ਅੱਜ ਕੰਮ ਕਰ ਰਹੇ ਨੇ। ਪਰ ਵਿਸ਼ਵਾਸ ਰੱਖੋ, ਸਾਧੂ ਸੰਤਾਂ ਦੇ ਵਿਸ਼ਵਾਸ ਕਰੋ, ਸੰਤਾਂ ਤੇ ਵਿਸ਼ਵਾਸ ਕਰਕੇ ਹਮੇਸ਼ਾ ਹੀ ਸਾਡਾ ਬੇੜਾ ਪਾਰ ਹੋ ਜਾਣਾ ਹੈ।
ਡੇਰਾ ਬਾਬਾ ਜੀ ਤੁਹਾਡਾ ਕਿਹੜਾ ਕਿਹੜੀ ਸਥਾਨ ਤੇ ਡੇਰਾ ਤੁਹਾਡਾ, ਇਹ ਮਾੜਾ ਜਿਹਾ ਸੰਗਤ ਨੂੰ ਦੱਸ ਦਿਓ ਜਿਹੜੀ ਜਾਣਕਾਰੀ ਦਿਓ।
ਸਾਡਾ ਸਮਾਣਾ ਰੋਡ, ਪਟਿਆਲੇ ਤੋਂ ਸਮਾਣਾ ਰੋਡ ਆ, ਸਮਾਣਾ ਰੋਡ ਪਿੰਡ ਚੌਹਠ, ਪਿੰਡ ਚੌਹਠ ਸਾਡਾ। ਅੱਡੇ ਦੇ ਵਿੱਚ ਆ ਕੇ ਜਿਹਨੂੰ ਮਰਜ਼ੀ ਬਾਬਾ ਦਰਸ਼ਨ ਸਿੰਘ ਪੁੱਛ ਲਓ ਵੀ ਜੋ ਡੇਰਾ ਦੁਖੀਆਂ ਦਾ ਸਹਾਰਾ ਅਸੀਂ ਜਾਣਾ ਹੈ, ਜਿੱਥੇ ਗਰੀਬ ਗਰੀਬਾਂ ਦੇ ਲਈ ਹਰ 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 ਧਰਮ ਦੇ ਲਈ ਤੇ ਉੱਥੇ ਦਰਵਾਜ਼ੇ ਖੁੱਲੇ ਨੇ। ਕੋਈ ਵੀ ਧਰਮੀ ਦਾ ਧਰਮ ਦਾ ਬੰਦਾ ਇੱਥੇ ਆਵੇ, ਕਿਸੇ ਜਾਤ ਦਾ, ਕਿਸੇ ਬਾਤ ਦਾ, ਕਿਸੇ ਤਰ੍ਹਾਂ ਦਾ ਫਰਕ ਨਹੀਂ। ਹਰ ਜ- ਹਰ ਬੰਦੇ ਇਨਸਾਨ ਦਾ ਸਤਿਕਾਰ ਕੀਤਾ ਜਾਂਦਾ ਹੈ। ਕੋਈ ਜਾਤੀ ਦੇ ਨਾਲ ਕਿਸੇ ਸੰਬੰਧ ਨਹੀਂ ਹੈਗਾ। ਹਰ ਇਨਸਾਨ ਹਰ ਧਰਮ ਦੇ ਨਾਲ ਅਸੀਂ ਉਹ ਪੂਰੀ ਮਦਦ ਕਰਦੇ ਹਾਂ, ਕਿਸੇ ਧਰਮ ਦਾ ਵੀ ਹੋਵੇ, ਤੇ ਅਸੀਂ ਉਹਨਾਂ ਦੀ ਸੇਵਾ ਦੇ ਵਿੱਚ ਚੌਵੀ ਘੰਟੇ ਹਾਜ਼ਰ ਖੜੇ ਹਾਂ।
ਚਾਹੇ ਕਿਸੇ ਨੂੰ ਕਿਸੇ ਪ੍ਰਕਾਰ ਦੇ ਕੋਈ ਰੋਗ ਹੋਵੇ, ਕੋਈ ਬਿਮਾਰੀ ਹੋਵੇ, ਹਰੇਕ ਦਾ ਮਤਲਬ ਹੱਲ ਕੀਤਾ ਜਾਂਦਾ ਜੀ।
ਦੇਖੋ, ਇੱਥੇ ਸ਼ੂਗਰ, ਕੈਂਸਰ, ਪਥਰੀਆਂ ਤੇ ਹਾਰਟ ਦੀ ਬਿਮਾਰੀ ਤੇ ਗਦੂਦਾਂ ਦੀ, ਦਿਮਾਗ ਦੀ, ਗਠੀਏ ਦੀ, ਜਿਹੜੀ ਸਰੀਰ ਦੇ ਵਿੱਚ ਕਿਸੇ ਕਿਸਮ ਦੀ ਬਿਮਾਰੀ ਆ, ਕਿਸੇ ਕਿਸਮ ਦੀ ਬਿਮਾਰੀ ਆ, ਮਹਾਰਾਜ ਦੇ ਮੂਹਰੇ, ਸੰਤਾਂ ਮਹਾਪੁਰਸ਼ਾਂ ਮੂਹਰੇ ਸਾਨੂੰ ਹੁਕਮ ਜੋ ਸੰਤਾਂ ਦਾ ਆਉਂਦਾ ਸੀ, ਹੁਕਮ ਦੇ ਬਚਨਾਂ ਦੇ ਨਾਲ ਉਹਨਾਂ ਦੇ ਰੋਗੀਆਂ ਦੇ ਰੋਗ ਮਹਾਰਾਜ ਜੜ ਤੋਂ ਚੱਕ ਦਿੰਦੇ ਨੇ। ਕਿਉਂਕਿ ਇੱਕ ਤਾਂ ਕਹਿਣ ਦੀ ਗੱਲ ਹੁੰਦੀ ਆ, ਇੱਕ ਸੁਣਨ ਦੀ ਗੱਲ ਹੁੰਦੀ ਆ। ਜਿਹੜੇ ਮਰੀਜ਼ ਠੀਕ ਹੋਏ ਨੇ, ਉਹਨਾਂ ਦੇ ਮੂੰਹ ਦੇ ਵਿੱਚੋਂ ਮੁੱਖ ਨਾਲ ਗੱਲ ਸੁਣਨ ਦੀ ਗੱਲ ਕੋਈ ਹੋਰ ਹੁੰਦੀ ਆ। ਜਿਹੜੇ ਰੋਗੀਆਂ ਦਾ ਇੱਥੇ ਭਲਾ ਹੁੰਦਾ ਹੈ, ਜਿਹੜਾ ਮਹਾਰਾਜ ਭਲਾ ਕਰਦਾ ਹੈ, ਜਿਨ੍ਹਾਂ ਦੇ ਵੱਡੇ ਵੱਡੀ ਬਿਮਾਰੀਆਂ, ਭਿਆਨਕ ਬਿਮਾਰੀਆਂ ਦੇ ਕੋਲੋਂ ਮਹਾਰਾਜ ਨੇ ਉਹ ਲੋਕਾਂ ਨੂੰ ਛੁਟਕਾਰਾ ਕਰਾਤਾ, ਜਿਹੜੇ ਵਿਚਾਰੇ ਬਹੁਤ ਹਸਪੀਟਲਾਂ ਦੇ ਵਿੱਚੋਂ ਆਕਸੀਜਨ ਖਲਾਤੀ ਮਹਾਰਾਜ ਨੇ। ਹਸਪੀਟਲਾਂ ਦੇ ਵਿੱਚੋਂ ਸਿਰਫ ਫੋਨ ਕਰਿਆ ਤੇ ਮਹਾਂਪੁਰਸ਼ਾਂ ਦੇ ਉੱਤੇ ਪਿੱਛੇ ਦੇ ਹੁਕਮ ਆਇਆ ਵੀ ਜਾ ਭਾਈ, ਕਿਰਪਾ ਹੀ ਹੋ ਜਾਊਗੀ। ਉਹ ਵੀ ਬੰਦੇ ਅੱਜ ਸਾਡੇ ਕੋਲ ਅਸੀਂ ਗੱਲ ਮੁਲਾਕਾਤ ਕਰਵਾ ਸਕਦੇ ਹਾਂ, ਜਿਨ੍ਹਾਂ ਨੇ ਆਕਸੀਜਨਾਂ ਤੱਕ ਹਸਪੀਟਲਾਂ ਦੇ ਵਿੱਚ ਖੁੱਲ ਗਈਆਂ।